ਪਿੰਡ ਦੋਦਾਂ, ਕਰੀਏ ਫਾਇਦਾ ਸੋਡਾ। ਜਿਹੜੇ ਬੰਦੇ ਦੁਖੀ ਨੇ ਜੋੜਾਂ ਦੇ ਦਰਦ ਤੋਂ, ਮੋਢਾ ਜਾਮ, ਡਿਸਕ ਪ੍ਰੋਬਲਮ, ਮੋਚ, ਸਰਵਾਈਕਲ, ਪਿੱਠ ਦਾ ਦਰਦ, ਲੱਤ 'ਚ ਦਰਦ, ਪਲਾਸਟਰ ਆਪਰੇਸ਼ਨ ਤੋਂ, ਜਾਮ ਜੋੜਾਂ ਤੋਂ, ਮਾਸਪੇਸ਼ੀਆਂ ਦੇ ਦਰਦ ਆ, ਲੰਮੇ ਸਮੇਂ ਤੋਂ ਦਰਦ ਆ, ਮੁਕਤਸਰ 15 ਕਿਲੋਮੀਟਰ, ਬਠਿੰਡਾ 30 ਕਿਲੋਮੀਟਰ ਵਿਚਾਲੇ ਜੇ ਪਿੰਡ ਪੈਂਦਾ ਦੋਦਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਨੂੰ ਵਧਾਈਆਂ ਜੀ, ਵਧੀਆ ਲੋਕਾਂ ਦਾ ਭਲਾ ਕਰ ਰਹੇ ਹੋ ਤੇ ਮੰਨ ਲਓ ਲੋਕਾਂ ਦੀ ਲੁੱਟ ਨਹੀਂ ਕਰ ਰਹੇ।
ਹਾਂਜੀ ਹਾਂਜੀ ਬਾਈ। ਨਾ ਬਾਈ ਨਾ ਨਹੀਂ, ਬਹੁਤ ਵਧੀਆ ਬਾਈ, ਤੁਸੀਂ ਦੱਸੋ ਠੀਕ ਠਾਕ ਹੋ?
ਹੋਰ ਠੀਕ ਹੋ ਜੀ ਡਾਕਟਰ ਸਾਹਿਬ? ਤੇ ਆਪਣੇ ਕੋਲੇ ਮੈਂ ਸਾਰਾ ਦੱਸਤਾ ਵੀ ਜੋੜਾਂ, ਸਰਵਾਈਕਲ ਸਰਵੂਕਲ ਦਾ ਇਲਾਜ ਵਧੀਆ, ਕਿਸੇ ਨੂੰ ਉਲਝਾਉਂਦੇ ਤਾਂ ਨਹੀਂ ਆਪਾਂ?
ਹਾਂਜੀ ਹਾਂਜੀ ਬਾਈ। ਨਾ ਨਾ ਬਾਈ, ਉਲਝਾਉਣ ਵਾਲਾ ਤਾਂ ਕੰਮ ਹੀ ਨਹੀਂ, ਜੇ ਆਪਣੇ ਹਿਸਾਬ 'ਚ ਆਪਾਂ ਹਾਂ ਹੀ ਕਰਾਂਗੇ ਹਨਾ।
ਹਾਂ
ਠੀਕ ਆ ਮੁੰਡਾ ਸਾਡੇ ਕੋਲੇ ਦੋ ਵਾਰ ਆਇਆ, ਦੂਜੀ ਵਾਰ ਆਇਆ ਹਨਾ, ਇਹਦਾ ਰਿਵਿਊ ਲੈ ਕੇ ਦੇਖੋ, ਪੁੱਛੋ।
ਹਾਂ, ਆਹ ਵਧੀਆ ਨੌਜਵਾਨ ਵੀਰਾ ਪਿਆ ਇਹ ਜੀ। ਹਾਂ, ਕਿਵੇਂ ਹੋ ਤੂੰ? ਤੁਹਾਡਾ ਪ੍ਰੋਬਲਮ ਵੀ ਸੁਣ ਤਾਂ ਵਾਲੀ ਸੀ ਬਈ, ਫਰਕ ਆ ਨਹੀਂ?
ਨਹੀਂ, ਹੁਣ ਫਰਕ ਆ ਵੀ ਅੱਗੇ ਨਾਲੋਂ। ਹਾਂ।
ਤੂੰ ਵੱਡੇ ਹਸਪੀਟਲਾਂ 'ਚ ਨਹੀਂ, ਬਾਹਰ ਅੰਦਰ ਨਹੀਂ ਗਿਆ?
ਕਿਰਾਏ ਵੀ ਬਹੁਤ ਥਾਂ ਗਏ ਆ ਸਾਰੇ ਕਹਿੰਦੇ ਹਾਂ।
ਗਏ ਹੋ ਯਾਰ, ਇੰਨੇ ਪੈਸੇ ਬੰਦਾ ਲਾਵੇ ਵੀ ਕੌਣ ਹਨਾ, ਤੇ ਇੰਨੀਆਂ ਦਵਾਈਆਂ ਖਾਵੇ ਵੀ ਕੌਣ, ਤੇ ਪੈਸੇ ਲਾਵੇ ਵੀ ਕੌਣ। ਡਾਕਟਰ ਸਾਹਿਬ ਨਾਲ ਗੱਲ ਕਰ ਲਾਂ।
ਹਾਂਜੀ ਹਾਂਜੀ ਕਰੋ।
ਬਾਈ ਕੀ ਹਾਲ ਨੇ?
ਬਾਈ ਵਧੀਆ, ਸਤਿ ਸ਼੍ਰੀ ਅਕਾਲ।
ਬਾਈ ਤੁਹਾਨੂੰ ਕੀ ਪ੍ਰੋਬਲਮ ਆ?
ਬਾਈ ਹੁਣ ਢੂਈ ਦੀ ਪ੍ਰੋਬਲਮ ਆ, ਮੈਂ ਇੱਕ ਦੋ ਥਾਂ ਗਿਆ, ਬਹੁਤ ਪੱਟੇ ਪੁੱਟੇ ਲਾਏ, ਬਹੁਤ ਪ੍ਰੋਬਲਮ ਸੀ, ਕੁਛ ਨੂੰ ਆਰਾਮ ਨਹੀਂ।
ਤੂੰ ਹੀ ਕੀ ਕੀਤਾ, ਚੱਕ ਕਰ ਲਿਆ ਕੁਛ, ਭਾਰ ਚੱਕ ਲਿਆ?
ਭਾਰ ਚੱਕਿਆ ਸੀ ਥੋੜ੍ਹਾ ਜਿਹਾ, ਭਾਰ ਕਰਕੇ ਪ੍ਰੋਬਲਮ ਬਣ ਗਈ।
ਨਹੀਂ ਫਿਰ ਬਾਹਰੋਂ ਕਾਹਤੋਂ ਮੁੜਿਆ ਆਇਆ ਉੱਥੋਂ ਜਿੱਥੇ ਪਹਿਲਾਂ?
ਉਥੋਂ ਨਹੀਂ ਠੀਕ ਨਹੀਂ ਹੋਏਗਾ, ਆਰਾਮ ਨਹੀਂ ਆਇਆ। ਇੱਥੇ ਮੈਂ ਦੂਜੀ ਵਾਰ ਆਇਆ, ਬਹੁਤ ਫਰਕ ਆ।
ਫਰਕ ਆ? ਲੈ ਵੀ ਮਿੱਤਰ ਪਿਆ ਆ ਵੀ।
ਹਾਂ, ਬਹੁਤ ਜ਼ਿਆਦਾ।
ਡਾਕਟਰ ਇਹਦਾ ਕੀ ਕਰ ਰਹੇ ਆ ਆਪਾਂ ਢੂਹੀ ਦਾ? ਮੰਨ ਲਓ ਇਹ ਮੰਨ ਲਓ ਨਹੀਂ, ਤੁਸੀਂ ਐਕਸਰਾ ਕਰਦੇ ਹੋ ਕੁਛ ਇੱਥੇ?
ਇਹਦੇ ਨਾਲ ਮਸਲ ਸਪਾਜ਼ਮ ਹੋ ਗਏ ਸੀਗੇ ਬਾਈ। ਐਕਸਰਾ ਨਹੀਂ, ਅਸੀਂ ਨਾ ਮਤਲਬ ਫਿਜ਼ੀਓਥੈਰੇਪੀ ਨੇ ਇਲਾਜ ਕਰਦੇ ਆ। ਇਹਦੇ ਬਾਈ ਦੇ ਨਾ ਭਾਰ ਚੱਕਣਾ ਮਸਲ ਸਪਾਜ਼ਮ ਹੋਣ ਕਰਕੇ ਨਾ ਜ਼ਿਆਦਾ ਦਰਦ ਸੀਗਾ। ਇਹਦੀ ਦੋ ਵਾਰ ਫਿਜ਼ੀਓਥੈਰੇਪੀ ਕੀਤੀ ਆ ਬਾਈ ਦੀ ਆਪਾਂ ਹਨਾ, ਤੇ ਇਹਨੂੰ ਕਾਫੀ ਫਰਕ ਲੱਗਿਆ।
ਹਾਂ, ਲੈ ਵੀ ਡਾਕਟਰ ਸਾਹਿਬ ਕੋਲੇ ਕੋਈ ਬਾਹਲਾ ਜ਼ਿਆਦਾ ਇਕੱਠ ਨਹੀਂ ਤੇ ਆਈ ਜਾਂਦੇ ਨੇ, ਮੇਰੇ ਆਉਣ ਤੋਂ ਪਹਿਲਾਂ ਵੀ ਮਰੀਜ਼ ਉਰੇ ਆ ਕੇ ਠੀਕ ਹੋ ਕੇ ਜਾਈ ਜਾਂਦੇ ਨੇ ਹਨਾ।
ਹਾਂਜੀ ਹਾਂਜੀ ਬਾਈ ਹਾਂ।
ਤੇ ਜੇ ਕੋਈ ਵੱਡਾ ਨੁਕਸ ਆ ਡਾਕਟਰ ਸਾਹਿਬ, ਮੰਨ ਲਾ ਲੱਤ 'ਚ ਦਰਦ ਜਿਹਾ ਜਾਂਦਾ ਹੁੰਦਾ ਆਪਣੇ ਚਾਚੀਆਂ ਚਾਚੇ ਨੇ, ਹਾਂ ਹਨਾ, ਉਹ ਨਾ ਲੱਤਾਂ ਨਹੀਂ, ਉਹਦਾ ਕੀ ਕਰਦੇ ਤੁਸੀਂ?
ਜਿਵੇਂ ਉਹ ਸ਼ੈਟਕਾ ਸ਼ੈਟਕਾ ਵੀ ਕਹਿੰਦਾ, ਸ਼ੈਟਕਾ ਦਾ ਵੀ ਆਪਣੇ ਕੋਲੇ ਪੱਕਾ ਹੱਲ ਆ ਬਾਈ।
ਲੱਤ ਦੱਬਦੇ ਹੋ, ਕੀ ਕਰਦੇ
ਉਹਦੇ ਨਾਲ ਲੱਤ ਨਹੀਂ ਦੱਬਦੇ ਆਪਾਂ, ਮਸ਼ੀਨਾਂ ਨਾਲ ਜਿਵੇਂ ਹਨਾ ਉਹਦੇ ਨਾਲ ਥੈਰੇਪੀ ਕਰਦੇ ਆ, ਐਕਸਰਸਾਈਜ਼ ਹੁੰਦੀ ਆ ਬਹੁਤ ਜ਼ਿਆਦਾ ਮੇਨ ਮਾਲਸ਼, ਹਾਂ ਉਹਨਾਂ ਨਾਲ ਹੀ ਹੁੰਦਾ, ਜ਼ਿਆਦਾ ਰਗੜ ਕੇ ਨਹੀਂ, ਪਿਆਰ ਨਾਲ ਮਾਲਸ਼, ਐਕਸਰਸਾਈਜ਼ਾਂ ਜਿਵੇਂ ਦੱਸਣਗੀਆਂ ਘਰੇ ਕਰਨੀਆਂ ਹਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ, ਐਕਸਰਸਾਈਜ਼ ਵੱਧ ਤੋਂ ਵੱਧ ਕਰਨੀ।
ਹੋ? ਕੋਈ ਮਾਲਸ਼ ਕਰਨੀ, ਕੁਛ ਵੀ ਕਰਨਾ ਜੀ। ਕਿੰਨੇ ਸਮੇਂ ਤੋਂ ਮੰਨ ਲਓ ਤੁਸੀਂ ਇਹ ਲਾਈਨ ਦੇ ਵਿੱਚ ਪਏ ਹੋ, ਇਹ ਲਾਈਨ 'ਚ, ਤੇ ਲੋਕਾਂ ਦਾ ਭਲਾ ਕਰ ਰਹੇ ਹੋ ਇੱਕ ਤਰ੍ਹਾਂ ਦਾ ਹਨਾ?
ਮੈਨੂੰ 8 ਸਾਲ ਹੋ ਗਏ ਲਾਈਨ 'ਚ ਭਾਜੀ, 8 ਸਾਲ। ਹਾਂਜੀ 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 ਹਾਂਜੀ। ਧੰਨ ਗੁਰੂ ਰਾਮਦਾਸ ਜੀ ਦੇ ਨਾਮ ਤੇ ਨਾ ਆਪਾਂ ਭਲਾ ਹੀ ਕਰਨਾ ਮਹਾਰਾਜ ਦਾ ਨਾ, ਕਿਰਪਾ ਦੇ।
ਗੁਰੂ ਰਾਮਦਾਸ ਫਿਜ਼ੀਓਥੈਰੇਪੀ ਸੈਂਟਰ ਦੋਦਾ, ਤੇ ਫਾਇਦਾ ਉਹ ਹਾਂ ਹਾਂ, ਭਲਾਈ ਇਹਨਾਂ ਦੇ ਜਮਾਂ ਨੇੜੇ ਹੀ ਆ ਗਿਆ ਨਾ।
ਦੋਦਾ ਨੇੜੇ ਕਾਲੀ ਵਾਲਾ ਮੇੜ, ਸ੍ਰੀ ਮੁਕਤਸਰ ਸਾਹਿਬ ਬਾਈ। ਹਾਂ ਹਾਂ, ਭਲਾਈ ਮਾਮਲੇ
ਲੈ ਵੀ ਤੁਸੀਂ ਬਹੁਤ ਗੇੜੇ ਲਾਏ ਨੇ ਵੱਡੇ ਵੱਡੇ ਦੂਰ ਤੱਕ, ਡਾਕਟਰ ਸਾਹਿਬ ਨਾਲ ਟੀਮ ਹੀ ਹੁੰਦੀ, ਉਹ ਵੀਰਾ ਵੀ ਕੰਮ ਕਰਦਾ ਤੇ ਲੰਮੇ ਸਮੇਂ ਤੋਂ ਕੰਮ ਕਰਦੇ ਨੇ। ਬਾਈ ਵੀ ਪਿਆ, ਬਾਈ ਦਾ ਕੀ, ਬਾਈ ਤੋਂ ਬੋਲਣ ਨਹੀਂ ਆਣਾ, ਕਿਹਨੂੰ ਕੀ ਪ੍ਰੋਬਲਮ ਹੈ ਜੀ?
ਬੋਲਿਆ ਜਾਊਗਾ, ਬੋਲਿਆ ਜਾਊਗਾ।
ਕੀ ਹਾਲ ਨੇ ਵੀਰੇ?
ਬਹੁਤ ਵਧੀਆ ਬਾਈ ਜੀ।
ਸਰਵਾਈਕਲ ਵਾਂਗੂ ਸੀ ਨਾ?
ਹਾਂਜੀ ਵੀਰੇ, ਧੌਣ ਦਾ ਸਰਵਾਈਕਲ ਸੀਗਾ।
ਆਰਾਮ ਮਿਲ ਰਿਹਾ ਹੁਣ?
ਹਾਂ, ਬਹੁਤ ਆਰਾਮ ਹੈ ਵੀਰੇ, ਦੂਸਰੀ ਵਾਰ ਆਇਆ, ਬਹੁਤ ਫਰਕ ਹੈ।
ਆਹ ਮਤਲਬ ਸਰਵਾਈਕਲ ਦਾ ਉਹ ਪ੍ਰੋਬਲਮ ਕੀ ਕੀ ਪ੍ਰੋਬਲਮ ਹੁੰਦੀ ਸੀ ਤੁਹਾਨੂੰ ਸਰਵਾਈਕਲ ਨਾਲ?
ਵੀ ਬਚਪਨ ਤੋਂ ਆਹ ਚੀਜ਼ਾਂ ਦਰਦ ਕਰਦੀਆਂ ਸੀ ਤੇ ਮੋਢੇ, ਇਹ ਦੂਸਰੀ ਵਾਰ ਆਇਆ, ਬਹੁਤ ਫਰਕ ਹੈ।
ਕੀ ਐ ਤੁਰੇ ਫਿਰਦੇ ਤੇ ਦਰਦ ਕਰਦੇ ਨੇ, ਮੁੜਦੇ ਨਹੀਂ ਸੀ ਤਾਂ ਹੁਣ ਕੀ ਹੁੰਦਾ ਸੀ?
ਹਾਂ, ਜਿਵੇਂ ਪਏ ਪਏ ਦੇ ਦਰਦ ਸਟਾਰਟ ਹੋ ਜਾਂਦਾ ਸੀਗਾ, ਵੀ ਖੜਾ ਰਹਿੰਦਾ ਉਦੋਂ ਸਟਾਰਟ ਹੋ ਜਾਂਦਾ, ਧੌਣ ਆਕੜ ਜਾਂਦੀ ਸੀਗੀ, ਹੁਣ ਬਹੁਤ ਫਰਕ ਹੈ।
ਹੂੰ ਹੂੰ ਇਹਦਾ ਕੁਦਰਤੀ ਨੁਕਸ ਜੇ ਨਿਕਲਦੇ ਨੇ ਡਾਕਟਰ ਸਾਹਿਬ, ਜਿਵੇਂ ਸਰਵਾਈਕਲ ਹੋ ਗਿਆ ਜਾਂ ਕਿਸੇ ਦਾ ਹੋਰ ਚੀਜ਼ ਦਾ ਪੇਨ ਹੋ ਗਿਆ। ਇੱਕ ਆਪਣੇ ਤੁਰੇ ਫਿਰਦੇ ਨੇ, ਸੱਟ ਵੱਜੀ, ਪੈਰ ਮੁੱਚ ਗਿਆ, ਮੋਢਾ, ਕੋਈ ਲੋਕ ਪਲਾਸਟਰ ਲਾ ਦਿੰਦੇ ਨੇ, ਕਈ ਆਪਾਂ ਕਹਿੰਦੇ ਨਹੀਂ ਚੱਲਣਾ, 4-4 ਮਹੀਨੇ ਬੈਠੇ ਰਹਿੰਦੇ ਨੇ ਉਹ, ਫਿਰ ਵੀ ਨਹੀਂ ਲੋਟ ਆਉਂਦੇ।
ਹਾਂਜੀ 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 ਬਾਈ।
ਉਹਦਾ ਸੱਟ ਵੱਜੀ ਤਾਂ ਉਤਰਿਆ ਉੱਤਰ ਚੜੇ ਦਾ।
ਨਹੀਂ ਨਹੀਂ, ਆਪਾਂ ਮਤਲਬ ਸਾਰੇ ਹੱਲ ਆ ਗਿਆ ਭਾਜੀ, ਜਿਵੇਂ ਮਤਲਬ ਨਾ ਜਿਵੇਂ ਪਲਾਸਟਰ ਲੱਗਦਾ, ਜਾਮ ਹੋ ਜਾਂਦਾ ਜੋੜ ਉਹਦਾ ਵੀ ਐਕਸਰਸਾਈਜ਼ ਨਾਲ ਪੂਰਾ ਵਧੀਆ ਹੱਲ ਆਪਣੇ ਕੋਲੇ।
ਜੀ,
ਜਿਵੇਂ ਹੁਣ ਕਈ ਬੱਚੇ ਫੋਨ ਦੇਖਦੇ ਆ, ਸਰਵਾਈਕਲ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਆ ਜ਼ਿਆਦਾ ਹਨਾ, ਉਹਦੇ ਕਰਕੇ ਸਾਰਾ ਆਪਣੇ ਕੋਲੇ ਮਸ਼ੀਨਾਂ ਨਾਲ ਐਕਸਰਸਾਈਜ਼ ਕਰਦੇ ਆ, ਹੱਥ ਨਾਲ। ਕੋਈ ਥੋੜੀ ਬਹੁਤ ਦਵਾਈ ਵੀ ਦਿੰਦੇ ਆ ਅਸੀਂ, ਕੋਈ ਥੋੜੀ ਬਹੁਤ ਦਵਾਈ ਦੇ ਦਿੰਦੇ ਆ, ਕੋਈ
ਗੱਲ ਰਾਹ ਪਾ ਦੋਗੇ ਪੂਰੀ ਫੁੱਲ ਵਧੀਆ?
ਪੂਰੀ ਪੂਰੀ, ਹਾਂ।
ਰਾਹ ਜਦੋਂ ਕੋਈ ਮਰੀਜ਼ ਆ ਗਿਆ। ਮੁਕਤਸਰ ਜ਼ਿਲ੍ਹੇ 'ਚ ਖੜਾ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ ਤੇ,
ਗੁਰੂ ਰਾਮਦਾਸ ਫਿਜ਼ੀਓਥੈਰੇਪੀ ਸੈਂਟਰ, ਪਿੰਡ ਦੋਦਾ, ਨੇੜੇ ਕੌਣੀ ਵਾਲਾ ਮੋੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਕਰ ਦਿਓ ਮਿੱਤਰੋ ਵੀਡੀਓ ਸ਼ੇਅਰ, ਕਿਉਂਕਿ ਇਹ ਕੰਮ ਦੀ ਵੀਡੀਓ ਆ।